ਜਾਂਦਾ ਹੈ। ਹੁਣ ਜਦੋਂ ਆਪਾਂ ਇੱਕ ਚੀਜ਼ ਨਾਲ ਪ੍ਰੇਮ ਕਰਦੇ ਹਾਂ, ਗੁਰੂ ਸਾਹਿਬ ਦੀ ਮਰਿਆਦਾ ਨਾਲ, ਤੇ ਨਾਰਮਲ ਬੰਦੇ ਨਾਲੋਂ ਤਾਂ ਸਮਾਂ ਲੱਗ ਜਾਂਦਾ। ਹੁਣ ਹਿਸਾਬ ਲਾ ਲਓ, ਜਿਹੜੀ ਆਪਣੀ ਕੇਸਕੀ ਹੁੰਦੀ ਆ ਨਿਹੰਗ ਸਿੰਘਾਂ ਦੀ, ਮੇਰੀ ਕੇਸਕੀ ਕਹਿ ਲਓ ਨਿਹੰਗ ਸਿੰਘਾਂ ਦੇ ਵੀ, ਉਸ ਤੋਂ ਵੱਡੇ ਵੀ ਦਮਾਲੇ ਸਿੰਘ ਝੁਲਾਉਂਦੇ ਨੇ। ਮੈਂ ਬਾਬਾ ਜੀ, ਮੇਰੀ ਟੋਟਲ ਦਮਾਲੇ ਦੀ ਲੈਂਥ ਕੇਸਕੀ ਸਮੇਤ ਹੋ ਜਾਂਦੀ ਹੈ 24 ਮੀਟਰ, ਕਿਉਂਕਿ ਥੱਲੇ 8-8 ਮੀਟਰ ਦੀਆਂ ਇੱਕ ਮੇਰੀ ਕੇਸਕੀ, ਦੋ ਕੇਸਕੀਆਂ ਹੋ ਗਈਆਂ 16 ਮੀਟਰ ਦੀਆਂ, ਤੇ 8 ਮੀਟਰ ਦੀ ਉੱਪਰ ਦਸਤਾਰ, ਉਹ ਕਦੀ ਉਹ 10 ਵੀ ਹੋ ਜਾਂਦੀ ਹੈ। ਮਤਲਬ 24-26 ਮੀਟਰ ਦੇ ਮੇਰੇ ਨਾਰਮਲ ਦਮਾਲੇ ਦੀ ਲੈਂਥ ਆ, ਜਿਹੜਾ ਮੈਂ ਡੇਲੀ ਰੂਟੀਨ 'ਚ ਹਰ ਵੇਲੇ ਹੁੰਦਾ ਮੇਰੇ ਕੋਲ। ਭਾਵੇਂ ਮੈਂ ਕੋਈ ਕਾਰਜ ਕਰਾਂ ਨਾ ਕਰਾਂ, ਮੇਰਾ ਦਮਾਲਾ ਜਿਹੜਾ ਹੈਗਾ ਉਹ ਹਰ ਸਮੇਂ ਮੇਰੇ ਸਿਰ 'ਤੇ ਝੂਲਦਾ ਹੁੰਦਾ। ਭਾਵੇਂ ਤੁਸੀਂ ਮੈਨੂੰ ਰਾਤੀ 12 ਵਜੇ ਵੀ ਕਾਲ ਕਰੋਗੇ, ਮੈਂ ਤਿਆਰ ਬਰ ਤਿਆਰ ਤੁਹਾਡੇ ਸਾਹਮਣੇ ਖੜ੍ਹਾ ਹੋਊਂਗਾ।
ਡੇਅਰੀ ਦਾ ਵੀ ਕੰਮ ਕਰਦੇ ਹੋ, ਡੇਅਰੀ ਦਾ ਤਾਂ ਕੰਮ ਹੁੰਦਾ ਹੀ ਹੈ, 4 ਵਜੇ 5 ਵਜੇ ਉੱਠ ਜਾਂਦੇ ਜੀ ਫਿਰ?
ਹਾਂਜੀ, ਆਪਣੀ ਸ਼ੁਰੂ ਤੋਂ ਰੂਟੀਨ ਬਣੀ ਹੋਈ ਹੈ। ਮੈਨੂੰ ਹੁਣ ਜਦੋਂ ਮੈਂ ਪਲੱਸ 2 ਕਰਦਾ ਸੀ, ਉਸ ਤੋਂ ਪਹਿਲਾਂ ਹੀ ਮੇਰੇ ਫਾਦਰ ਨੇ ਮੈਨੂੰ ਇੱਥੇ ਡੈਰੀ ਵਾਲੇ ਕੰਮ ਦੀ ਨੌਲੇਜ ਦਿੱਤੀ ਹੋਈ ਹੈ, ਅਤੇ ਉਦੋਂ ਦਾ ਹੀ ਮੇਰੀ ਆਦਤ ਬਣੀ ਹੋਈ ਹੈ 4 ਵਜੇ ਉੱਠਣ ਦੀ। ਭਾਵੇਂ ਰਾਤੀ ਸਾਨੂੰ 11 12 ਵੀ ਵੱਜ ਜਾਣ, ਉਹ 4 ਵਜੇ ਸਾਨੂੰ ਨੀਂਦ ਸਾਡੀ ਖੁੱਲ੍ਹ ਜਾਂਦੀ ਹੈ, ਕਿਉਂਕਿ ਜ਼ਿੰਮੇਵਾਰੀਆਂ ਹੁੰਦੀਆਂ ਸਿਰ 'ਤੇ, ਪਸ਼ੂਆਂ ਦਾ ਕਾਰਜ ਆ, ਇਹ 4 ਵਜੇ ਨਹੀਂ ਆਏ, ਇਹ ਵੀ ਕੰਮ ਚਲਾਉਣਾ ਆ, ਬਿਨਾਂ ਹੁਣ ਮਾਲਕ ਦੇ ਖੜ੍ਹੇ 'ਤੇ ਕੰਮ ਨਹੀਂ ਹੁੰਦਾ। ਇਸ ਕਰਕੇ ਸਾਨੂੰ 4, 4:30, ਲੇਟ ਮੈਂ 5 ਵਜੇ ਆ ਜਾਂਦਾ ਬਈ, ਇਹ ਤੋਂ ਲੇਟ ਫਿਰ ਨਹੀਂ ਹੁੰਦਾ ਮੈਂ।
ਤਾਂ ਕੀ ਕਹੋਗੇ ਲੋਕਾਂ ਨੂੰ, ਕਿਉਂਕਿ ਬਹੁਤ ਸਾਰੇ ਲੋਕ ਦੇਖ ਰਹੇ, ਉਹਨਾਂ ਦੇ ਮਨਾਂ ਦੇ ਵਿੱਚ ਵੀ ਬਹੁਤ ਸਾਰੇ ਸਵਾਲ ਆਣੇ, ਤਾਂ ਜ਼ਿਆਦਾਤਰ ਅਸੀਂ ਕਲੀਅਰ ਹੀ ਕਰ ਦਿੱਤੇ ਨੇ ਵੀ ਜਿਹੜੇ ਸਵਾਲ ਲੋਕਾਂ ਦੇ ਮਨਾਂ ਦੇ ਵਿੱਚ ਆਉਣੇ ਤਾਂ ਉਹ ਕਲੀਅਰ ਕਰਤੇ ਨੇ।
ਹਾਂਜੀ ਹਾਂਜੀ
ਹੋਰ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਇਸ ਸ਼ਾਪ ਬਾਰੇ ਤੇ ਆਪਣੇ ਸਿੰਘ ਜਥੇਬੰਦੀਆਂ ਨੂੰ, ਜਾਂ ਫਿਰ ਜਿਹੜੇ ਭਟਕੇ ਹੋਏ ਨੇ, ਜਿਵੇਂ ਮੈਂ ਬਰਗਰ ਪੀਜ਼ੇ ਵਾਲਿਆਂ ਦੀ ਗੱਲ ਕੀਤੀ, ਕੰਮ ਚੰਗਾ ਹੈ ਪਰ ਕੀ ਲੱਗਦਾ ਨਹੀਂ ਕਿ ਵੀ ਸਿਹਤ ਵਾਲੇ ਪਾਸੇ ਆਉਣਾ ਚਾਹੀਦਾ ਤੇ ਬਾਹਰ ਜਾਣ ਵਾਲੇ ਨੂੰ ਵੀ?
ਹਾਂਜੀ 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 ਹਾਂਜੀ, ਮੈਂ ਤਾਂ ਸਾਰੇ ਹੀ ਆਪਣੇ ਜਿਹੜੇ ਪੰਜਾਬੀ ਵੀਰ ਨੇ, ਭਾਵੇਂ ਹਿੰਦੂ ਹੈ ਜਾਂ ਕੋਈ ਹੋਰ ਆ, ਭਾਵੇਂ ਕੋਈ ਸਿੱਖ ਆ, ਉਹਨਾਂ ਸਾਰਿਆਂ ਨੂੰ ਹੀ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਆਪਾਂ ਫੂਡ ਦਾ ਵੀ ਜਿਹੜੇ ਕੰਮ ਕਰਦੇ ਨੇ ਨਾ ਸਾਰੇ, ਉਹਨਾਂ ਨੂੰ ਇਹ ਹੈਲਥ ਵਾਲੇ ਪਾਸੇ ਇੱਧਰ ਨੂੰ ਜਾਣਾ ਚਾਹੀਦਾ ਆ। ਜੋ ਵੀ ਚੀਜ਼ ਉਹ ਬਣਾਉਣ, ਉਹ ਹੈਲਥੀ ਬਣਾਉਣ, ਕਿਉਂਕਿ ਅੱਜ ਦੇ ਟਾਈਮ 'ਚ ਤੁਸੀਂ ਦੇਖ ਰਹੇ ਹੋ ਹੈਲਥ ਹੈ, ਮੈਂ ਕਹਿੰਦਾ ਹੈਲਥ ਹੈ ਅਤੇ ਵੈਲਥ ਆ, ਸਭ ਕੁਛ, ਸਭ ਤੋਂ ਜ਼ਰੂਰੀ ਹੈਲਥ ਹੈ। ਹੈਲਥ ਵਾਲੇ ਪਾਸੇ ਤੁਹਾਨੂੰ ਜਾਣਾ ਚਾਹੀਦਾ ਆ। ਥੋੜ੍ਹੇ ਪੈਸੇ ਤੁਸੀਂ ਘੱਟ ਕਮਾ ਲਓ, ਪਰ ਕਿਸੇ ਨੂੰ ਤੁਸੀਂ ਬਿਮਾਰ ਨਾ ਕਰੋ। ਤੁਸੀਂ ਪੈਸਿਆਂ ਖਾਤਰ, ਆਪਣੇ ਮੁਨਾਫੇ ਖਾਤਰ ਕਿਸੇ ਦਾ ਘਾਟਾ ਨਾ ਕਰੋ। ਮੈਂ ਤਾਂ ਇਹ ਕਹਿਣਾ ਚਾਹਾਂਗਾ ਜੀ।
ਕੇ ਹੋਏ ਨੇ, ਜਿਵੇਂ ਮੈਂ ਬਰਗਰ ਪੀਜ਼ੇ ਵਾਲਿਆਂ ਦੀ ਗੱਲ ਕੀਤੀ, ਕੰਮ ਚੰਗਾ ਹੈ ਪਰ ਕੀ ਲੱਗਦਾ ਨਹੀਂ ਕਿ ਵੀ ਸਿਹਤ ਵਾਲੇ ਪਾਸੇ ਆਉਣਾ ਚਾਹੀਦਾ ਤੇ ਬਾਹਰ ਜਾਣ ਵਾਲੇ ਨੂੰ ਵੀ?
ਹਾਂਜੀ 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 ਹਾਂਜੀ, ਮੈਂ ਤਾਂ ਸਾਰੇ ਹੀ ਆਪਣੇ ਜਿਹੜੇ ਪੰਜਾਬੀ ਵੀਰ ਨੇ, ਭਾਵੇਂ ਹਿੰਦੂ ਹੈ ਜਾਂ ਕੋਈ ਹੋਰ ਆ, ਭਾਵੇਂ ਕੋਈ ਸਿੱਖ ਆ, ਉਹਨਾਂ ਸਾਰਿਆਂ ਨੂੰ ਹੀ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਆਪਾਂ ਫੂਡ ਦਾ ਵੀ ਜਿਹੜੇ ਕੰਮ ਕਰਦੇ ਨੇ ਨਾ ਸਾਰੇ, ਉਹਨਾਂ ਨੂੰ ਇਹ ਹੈਲਥ ਵਾਲੇ ਪਾਸੇ ਇੱਧਰ ਨੂੰ ਜਾਣਾ ਚਾਹੀਦਾ ਆ। ਜੋ ਵੀ ਚੀਜ਼ ਉਹ ਬਣਾਉਣ, ਉਹ ਹੈਲਥੀ ਬਣਾਉਣ, ਕਿਉਂਕਿ ਅੱਜ ਦੇ ਟਾਈਮ 'ਚ ਤੁਸੀਂ ਦੇਖ ਰਹੇ ਹੋ ਹੈਲਥ ਹੈ, ਮੈਂ ਕਹਿੰਦਾ ਹੈਲਥ ਹੈ ਅਤੇ ਵੈਲਥ ਆ, ਸਭ ਕੁਛ, ਸਭ ਤੋਂ ਜ਼ਰੂਰੀ ਹੈਲਥ ਹੈ। ਹੈਲਥ ਵਾਲੇ ਪਾਸੇ ਤੁਹਾਨੂੰ ਜਾਣਾ ਚਾਹੀਦਾ ਆ। ਥੋੜ੍ਹੇ ਪੈਸੇ ਤੁਸੀਂ ਘੱਟ ਕਮਾ ਲਓ, ਪਰ ਕਿਸੇ ਨੂੰ ਤੁਸੀਂ ਬਿਮਾਰ ਨਾ ਕਰੋ। ਤੁਸੀਂ ਪੈਸਿਆਂ ਖਾਤਰ, ਆਪਣੇ ਮੁਨਾਫੇ ਖਾਤਰ ਕਿਸੇ ਦਾ ਘਾਟਾ ਨਾ ਕਰੋ। ਮੈਂ ਤਾਂ ਇਹ ਕਹਿਣਾ ਚਾਹਾਂਗਾ ਜੀ।